Hello, hi guys, ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਤੁਹਾਨੂੰ ਨਵਾਂਸ਼ਹਿਰ ਦੇ ਰੇਲਵੇ ਰੋਡ ਤੇ ਪੁਰਾਣੀ ਦਾਣਾ ਮੰਡੀ ਵਿੱਚ Chajū lassi ਵਾਲੇ ਦੀ ਦੁਕਾਨ ਤੇ ਲੈ ਕੇ ਆਏ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦੀ lassi ਕਿ ਕਿਸ ਤਰ੍ਹਾਂ ਇਹ ਪ੍ਰਪੇਅਰ ਕਰਦੇ ਆ ਇਹਨਾਂ ਨੂੰ। ਤੁਸੀਂ lassi ਕਿਸ ਤਰ੍ਹਾਂ ਬਣਾਉਂਦੇ ਹੋ, ਮਤਲਬ ਕਿਹੜੀ ਕੁਆਲਿਟੀ ਦੀ lassi ਤੁਹਾਡੇ ਕੋਲ?
lassi ਅਸੀਂ ਮੈਡਮ ਜੀ ਆਹ ਇੱਕ ਮਿੱਠੀ lassi ਬਣਾਉਂਦੇ ਹਾਂ, ਮਿੱਠੀ lassi ਬਣਾਉਂਦੇ ਜੀ। ਕਈ ਵਾਰ ਕਸਟਮਰ ਕੋਈ ਸਾਡੇ ਕੋਲ ਆਉਂਦਾ, ਨਮਕੀਨ ਦਾ ਇੰਟਰਸਟ ਉਹਨੂੰ ਸ਼ੌਂਕ ਹੁੰਦਾ ਨਮਕੀਨ ਪੀਣ ਦਾ, ਅਤੇ ਅਸੀਂ ਉਹਨੂੰ ਨਮਕੀਨ ਵੀ ਬਣਾ ਕੇ ਦਿੰਦੇ, ਕੋਈ ਫਿੱਕੀ ਵਾਲਾ ਆਉਂਦਾ ਫਿੱਕੀ ਬਣਾ ਕੇ ਦਿੰਦੇ ਹਾਂ। ਜਿੱਦਾਂ ਯਾਨੀ ਕਸਟਮਰ ਦੀ ਕੋਈ ਚੋਇਸ ਹੁੰਦੀ ਨਾ, ਉਸ ਹਿਸਾਬ ਨਾਲ ਅਸੀਂ ਜਿਹੜਾ ਹੁਣ ਡੀਲ ਕਰਦੇ ਹਾਂ ਉਹਦੇ ਨਾਲ। ਅਤੇ ਬਾਕੀ ਅਸੀਂ ਆਹ ਜਿਹੜਾ ਦਹੀਂ ਆਪਣਾ ਦੁੱਧ ਲੈ ਕੇ ਗਰਮ ਕਰਕੇ ਆਪਣੇ ਢੰਗ ਨਾਲ ਜਿੱਦਾਂ ਵੀ ਇਹਨੂੰ ਤਿਆਰ ਕਰ।
ਇਹ ਤੁਸੀਂ ਆਪ ਇੱਥੇ ਦੁਕਾਨ ਤੇ ਬਣਾਉਂਦੇ ਹੋ ਕਿ ਮਾਰਕੀਟ ਦਾ?
ਹਾਂ, ਆਪ ਇੱਥੋਂ ਤਿਆਰ ਆਪ ਕਰਦੇ ਹਾਂ ਅਸੀਂ ਆਪਣਾ ਦੁੱਧ ਮੰਗਵਾ ਕੇ ਨਾ ਡੇਅਰੀ ਫਾਰਮ 'ਤੇ, ਪਿੰਡਾਂ 'ਚ ਲੋਕਲ ਦੁੱਧ ਆਉਂਦਾ ਹੈਗਾ, ਡੇਅਰੀ ਫਾਰਮ 'ਤੇ ਵੀ ਆ ਜਾਂਦਾ ਕਈ ਵਾਰ, ਉਹਨੂੰ ਲੈ ਕੇ ਗਰਮ ਕਰਕੇ ਅਤੇ ਜਿਸ ਤਰ੍ਹਾਂ ਦਾ ਦਹੀਂ ਤਿਆਰ ਕਰਦੀ ਹੈ ਨਾ, ਉਸ ਤਰ੍ਹਾਂ ਤਿਆਰ ਕਰਕੇ ਅਸੀਂ ਆਪਣੀ ਦਹੀਂ ਤਿਆਰ ਕਰਕੇ ਆਪਣੀ lassi ਬਣਾ ਕੇ।
ਸਾਨੂੰ ਇੱਕ ਗਲਾਸ ਮਿੱਠੀ lassi ਬਣਾ ਕੇ ਦਓਗੇ?
ਜ਼ਰੂਰ ਬਣਾਵਾਂਗੇ ਜੀ।
ਓਕੇ।
ਪਾਉਂਦੇ ਨਾ ਜੀ, ਉਹ ਕਈ ਵਾਰ ਦਹੀਂ ਦੀ ਜਾਂ ਪੀਸ ਰਹਿ ਜਾਂਦੇ, ਉਹ ਜਿਹਨੂੰ ਨਾ ਦੁਬਾਰਾ ਰਿਪੀਟ ਕਰਨਾ, ਉਹ ਦਹੀਂ ਦੇ ਪੀਸ ਜਿਹੜੇ ਟੁੱਟ ਕੇ ਕਸਟਮਰ ਨੂੰ ਫਿਰ lassi ਪੀਣ ਦੇ ਵਿੱਚ ਮਲੂਮ ਨਹੀਂ। ਕਈ ਵਾਰ ਨਾ ਦਹੀਂ ਦਾ ਉਹਦਾ ਵਿੱਚ ਮਾਤਰਾ ਆ ਜਾਂਦੀ, ਜਿੱਦਾਂ ਸਾਬਤ ਦਾ ਪੀਸ ਆ ਜਾਂਦਾ, ਇਸ ਕਰਕੇ ਇਹਨੂੰ ਦੁਬਾਰਾ ਇੱਕ ਵਾਰ ਛੱਡ ਕੇ ਵੀ ਦੋ ਵਾਰ ਅਸਾਂ ਨਾ ਰਿਫਾਈਂਡ ਕਰ ਦਿੰਦੇ ਹਾਂ, ਇਸ ਕਰਕੇ ਵੀ ਗਾਹਕ ਨੂੰ।
ਅੰਕਲ, ਇਹ ਦਹੀਂ ਦੁਬਾਰਾ ਕਿਉਂ ਪਾ ਰਹੇ ਇਹਦੇ ਵਿੱਚ?
ਸਾਡੇ ਨਾ ਪੰਜਾਬ ਦੇ ਲੋਕ ਜਿਹੜੇ ਮਲਾਈ ਖਾਣ ਦੇ ਬਹੁਤ ਸ਼ੌਕੀਨ ਹੈ, ਇਸ ਕਰਕੇ ਕਈ ਕਸਟਮਰ ਤਾਂ ਸਪੈਸ਼ਲ ਦੂਰੋਂ ਦੂਰੋਂ ਜਿਹੜੇ ਆਉਂਦੇ, ਉਹ ਆਉਂਦੇ ਇਹਦੇ ਕਰਕੇ, ਕਹਿੰਦੇ ਅਸੀਂ ਮਲਾਈ ਦੇ ਬਹੁਤ ਸ਼ੌਕੀਨ ਹਾਂ ਵੀ ਮਲਾਈ ਖਾਣ ਦੇ ਜਿਹੜੇ ਮੁੰਡੇ ਆ ਪੰਜਾਬ ਦੇ ਮੁੰਡੇ ਨਾ, ਇਸ ਕਰਕੇ ਇਹਦੇ ਨਾਲ ਹੀ ਜ਼ਿਆਦਾ ਥੋੜ੍ਹੀ ਲੋਕ ਟੇਸਟ ਜਿਹਾ ਬਣ ਜਾਂਦਾ ਲੈ।
ਤੇ ਤੁਸੀਂ ਦੇਖ ਸਕਦੇ ਕਿ ਕਿਸ ਤਰ੍ਹਾਂ ਉਹਨਾਂ ਨੇ lassi ਪ੍ਰਪੇਅਰ ਕਰ ਲਈ ਹੈ ਤੇ ਆਓ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਹਾਂ। Wow, so yummy.
ਕਰੀਮੀ ਟੈਕਸਚਰ ਕਰੀਮੀ।
ਬਹੁਤ ਹੀ ਟੇਸਟ lassi ਹੈ। I hope ਤੁਸੀਂ ਵੀ Chhajju lassi ਵਾਲੇ ਦੀ ਦੁਕਾਨ ਤੇ ਆ ਕੇ ਇਸ ਨੂੰ ਟਰਾਈ ਕਰੋਗੇ।